ਤਿੰਨ ਬਹੁਤ ਵੱਡੀਆਂ ਖਬਰਾਂ ਨੇ। ਕਾਂਗਰਸ ਪ੍ਰਧਾਨ ਰਾਜਾ ਵੜਿੰਗ ਹੁਣ ਹਾਈ ਕੋਰਟ ਉੱਚ ਅਦਾਲਤ ਵਿੱਚ ਪਹੁੰਚ ਗਿਆ। ਕਿਉਂ ਪਹੁੰਚਿਆ, ਅੱਗੇ ਤੁਹਾਨੂੰ ਦੱਸਦੇ ਹਾਂ। ਦੂਜੀ ਵੱਡੀ ਖਬਰ ਹੈ, ਆਮ ਆਦਮੀ ਪਾਰਟੀ ਦੇ ਟਰਾਲੀ ਚੋਰ ਦੇ ਦੋਸ਼ ਲੱਗਣ ਵਾਲੇ ਪੰਕਜ ਪੱਪੂ ਨੂੰ ਆਮ ਆਦਮੀ ਪਾਰਟੀ ਨੇ ਮੁਅੱਤਲ ਕਰ ਦਿੱਤਾ ਹੈ, ਕਿਉਂਕਿ ਉਸਨੇ ਪਹਿਲਾਂ ਅਸਤੀਫਾ ਦਿੱਤਾ ਹੈ। ਪੂਰੀ ਜਾਣਕਾਰੀ ਇਸ ਖਬਰ ਦੀ ਵੀ ਅੱਗੇ ਤੁਹਾਨੂੰ ਦਿੰਨੇ ਆ। ਤੀਜੀ ਵੱਡੀ ਖਬਰ ਹੈ, ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਨੇ ਇੱਕ ਹੋਰ ਦਿੱਲੀ ਵਾਸੀ ਨੂੰ ਪੰਜਾਬ ਦੇ ਇੱਕ ਵੱਡੇ ਕਮਿਸ਼ਨ ਦਾ ਚੇਅਰਮੈਨ ਲਾਇਆ ਔਰ ਦੋਸ਼ ਲੱਗ ਰਹੇ ਨੇ ਕਿ ਸਾਰੇ ਕਾਨੂੰਨਾਂ ਦੀਆਂ ਧੱਜੀਆਂ ਉਡਾ ਕੇ ਉਸ ਨੂੰ, ਦਿੱਲੀ ਵਾਸੀ ਨੂੰ ਪੰਜਾਬ ਦਾ ਚੇਅਰਮੈਨ ਲਾਇਆ ਗਿਆ। ਪੂਰੀ ਜਾਣਕਾਰੀ ਇਸ ਖਬਰ ਦੀ ਵੀ ਤੁਹਾਨੂੰ ਦਿੰਨੇ ਆ। ਤੁਸੀਂ ਹਰ ਖਬਰ ਦੇ ਉੱਪਰ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਲਿਖਿਆ ਕਰੋ। ਇੱਕ ਬੇਨਤੀ, ਜੇ ਅਜੇ ਤੱਕ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਜਿਹੜਾ ਬੈਲ ਵਾਲਾ ਘੰਟੀ ਵਾਲਾ ਬਟਨ ਹੈ, ਉਹਨੂੰ ਦਬਾ ਦਿਓ, ਤਾਂ ਕਿ ਤੁਹਾਡੇ ਕੋਲ ਵੱਡੇ ਕੀਮਤੀ ਮੁੱਦਿਆਂ ਦੀ ਜਾਣਕਾਰੀ ਸਭ ਤੋਂ ਪਹਿਲਾਂ ਪਹੁੰਚਦੀ ਰਹੇ। ਮਿੱਤਰ ਪਿਆਰਿਓ, ਸਭ ਤੋਂ ਵੱਡੀ ਖਬਰ, ਰਾਜਾ ਵੜਿੰਗ ਇਸ ਵਕਤ ਹਾਈ ਕੋਰਟ ਪਹੁੰਚ ਗਿਆ, ਕਿਉਂਕਿ ਪਿਛਲੇ ਦਿਨੀ ਰਾਜਾ ਵੜਿੰਗ ਨੇ ਐਸਸੀ ਭਾਈਚਾਰੇ ਦੇ ਇੱਕ ਸਾਬਕਾ ਮੰਤਰੀ ਬਾਰੇ ਐਸੀ ਟਿੱਪਣੀ ਕੀਤੀ ਸੀ, ਉਹਦੇ ਰੰਗ ਨੂੰ ਲੈ ਕੇ, ਉਹਦੀ ਜਾਤ ਨੂੰ ਲੈ ਕੇ, ਜਿਸ ਤੋਂ ਬਾਅਦ ਵੱਡਾ ਵਿਵਾਦ ਹੋਇਆ ਸੀ। ਫਿਰ ਰਾਜਾ ਵੜਿੰਗ ਤੇ ਕੇਸ ਵੀ ਦਰਜ ਹੋਇਆ। ਉਸ ਤੋਂ ਬਾਅਦ ਰਾਜਾ ਵੜਿੰਗ ਨੂੰ ਜਿਹੜੇ ਪੰਜਾਬ ਦੇ ਐਸਸੀ ਐਸਟੀ ਕਮਿਸ਼ਨ ਦੇ ਚੇਅਰਮੈਨ ਹੈ, ਉਹਨਾਂ ਨੇ ਵੀ ਖਿੱਚ ਲਿਆ, ਸੱਦ ਲਿਆ ਤੇ ਹੁਣ ਰਾਜਾ ਵੜਿੰਗ ਹਾਈ ਕੋਰਟ ਪਹੁੰਚਿਆ। ਰਾਜਾ ਵੜਿੰਗ ਹਾਈ ਕੋਰਟ ਕਿਉਂ ਪਹੁੰਚਿਆ? ਰਾਜਾ ਵੜਿੰਗ ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਹੈ ਕਿ ਜਦੋਂ ਮੇਰੇ ਤੇ ਪਰਚਾ ਦਰਜ ਹੋ ਚੁੱਕਾ ਹੈ, ਪੁਲਿਸ ਕਾਰਵਾਈ ਕਰ ਰਹੀ ਹੈ, ਤਾਂ ਐਨ ਉਸੇ ਵਕਤ ਜਿਹੜਾ ਐਸਸੀ ਕਮਿਸ਼ਨ ਹੈ, ਉਹ ਮੈਨੂੰ ਕਿਉਂ ਤਲਬ ਕਰ ਰਿਹਾ, ਉਹ ਮੇਰੇ ਤੇ ਇਸ ਤਰ੍ਹਾਂ ਕਿਉਂ ਕਰ ਰਿਹਾ? ਰਾਜਾ ਵੜਿੰਗ ਦਾ ਇਹ ਮੰਨਣਾ ਕਿ ਉਹਨਾਂ ਨੂੰ ਸਿਆਸੀ ਤੌਰ ਤੇ ਟਾਰਗੇਟ ਕੀਤਾ ਜਾ ਰਿਹਾ ਹੈ, ਕਿਉਂਕਿ ਜਿਹੜੇ ਐਸਸੀ ਕਮਿਸ਼ਨ ਦੇ ਚੇਅਰਮੈਨ ਲਾਏ ਹੋਏ ਨੇ, ਉਹ ਪਹਿਲਾਂ ਬਹੁਜਨ ਸਮਾਜ ਪਾਰਟੀ 'ਚ ਕੰਮ ਕਰਦੇ ਸੀ, ਜਸਵੀਰ ਸਿੰਘ ਗੜ੍ਹੀ, ਤੇ ਉਸ ਤੋਂ ਬਾਅਦ ਫਿਰ ਉਹ ਹੁਣ ਆਮ ਆਦਮੀ ਪਾਰਟੀ 'ਚ ਆ ਚੁੱਕੇ ਨੇ। ਤਾਂ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਐਸਸੀ ਐਸਟੀ ਕਮਿਸ਼ਨ ਦਾ ਚੇਅਰਮੈਨ ਲਾਇਆ ਹੋਇਆ। ਤਾਂ ਰਾਜਾ ਵੜਿੰਗ ਨੂੰ ਇੰਜ ਜਾਪਦਾ ਕਿ ਮੈਨੂੰ ਆਮ ਆਦਮੀ ਪਾਰਟੀ ਸਿਆਸੀ ਤੌਰ ਤੇ ਐਸਸੀ ਐਸਟੀ ਕਮਿਸ਼ਨ ਦੇ ਚੇਅਰਮੈਨ ਦੇ ਰਾਹੀਂ ਜਾਣਬੁੱਝ ਕੇ ਪਰੇਸ਼ਾਨ ਕਰ ਰਹੀ ਹੈ ਜਾਂ ਸਿਆਸੀ ਕਿੜ ਕੱਢ ਰਹੀ ਹੈ। ਇਸੇ ਮਾਮਲੇ ਨੂੰ ਲੈ ਕੇ ਰਾਜਾ ਵੜਿੰਗ ਹੁਣ ਹਾਈ ਕੋਰਟ ਪਹੁੰਚੇ ਨੇ। ਵੇਖਣਾ ਇਹ ਆ ਕਿ ਹਾਈ ਕੋਰਟ ਆਉਣ ਵਾਲੇ ਟਾਈਮ ਦੇ ਵਿੱਚ ਇਹਦੇ ਉੱਪਰ ਕੀ ਫੈਸਲਾ ਦਿੰਦੀ ਹੈ।
ਪਰ ਇੱਥੇ ਇੱਕ ਟਿੱਪਣੀ ਜ਼ਰੂਰੀ ਹੈ, ਰਾਜਾ ਵੜਿੰਗ ਸਾਹਿਬ ਨੂੰ ਵੀ ਸੋਚ ਕੇ ਬੋਲਣਾ ਚਾਹੀਦਾ ਸੀ। ਜ਼ਬਾਨ ਬਹੁਤ ਬੇਲਗਾਮ ਹੈ, ਕਈ ਵਾਰ ਆਪਣੀ ਵੀ ਹੋ ਜਾਂਦੀ ਆ, ਪਰ ਕੰਟਰੋਲ ਕਰਨਾ ਚਾਹੀਦਾ, ਕਿਉਂਕਿ ਜ਼ਬਾਨ ਬਹੁਤ ਭੈੜੀ ਚੀਜ਼ ਆ। ਇਹਦੇ 'ਚ ਹੱਡੀ ਕੋਈ ਹੁੰਦੀ ਨਹੀਂ, ਪਰ ਇਹ ਹੱਡੀਆਂ ਵੀ ਤੁੜਵਾ ਸਕਦੀ ਹੈ। ਇਸ ਕਰਕੇ ਜਿੰਨਾ ਹੋ ਸਕੇ ਇਹਨੂੰ ਸੰਭਾਲਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਤੁਸੀਂ ਸਾਰਿਆਂ ਨੇ, ਮੈਂ ਵੀ, ਇਹ ਜ਼ਬਾਨ ਜਦੋਂ ਕਿਤੇ ਫਿਸਲ ਜਾਏ ਤਾਂ ਇਹਦਾ ਖਮਿਆਜਾ ਭੁਗਤਿਆ ਬੜੀ ਵਾਰ ਤੁਸੀਂ ਵੀ, ਮੈਂ ਵੀ ਭੁਗਤਿਆ। ਸੋ ਰਾਜਾ ਵੜਿੰਗ ਨੇ ਇਹ ਜਿਹੜੀ ਗੱਲ ਬੋਲੀ, ਉਹਦੀ ਕੀ ਮਾਨਸਿਕਤਾ ਸੀ, ਉਹਦੇ ਉੱਪਰ ਵੱਡੇ ਸਵਾਲ ਖੜੇ ਹੋਏ। ਉਹਨੂੰ ਕੀ ਲੋੜ ਸੀ ਇਹ ਕਹਿਣ ਦੀ ਵੀ ਇੱਕ ਮਜ਼੍ਹਬੀ ਸਿੱਖ ਕਾਲਾ ਜਿਹਾ, ਮਤਲਬ ਇਹ ਆਪਣੇ ਆਪ ਦੇ ਵਿੱਚ ਬਹੁਤ ਭੱਦੀ ਸ਼ਬਦਾਵਲੀ ਸੀ। ਉਹਦੇ ਉੱਪਰ ਕੇਸ ਦਰਜ ਹੋ ਚੁੱਕਾ ਹੈ। ਹੁਣ ਦੂਜੀ ਖਬਰ ਜਿਹੜੀ ਆ ਉਹ ਇਹ ਆ ਰਹੀ ਹੈ, ਸ਼ੰਭੂ ਖਨੌਰੀ ਮੋਰਚੇ ਨੂੰ ਜਦੋਂ ਸਰਕਾਰ ਨੇ ਜ਼ਬਰਦਸਤੀ ਚੁਕਾਇਆ ਸੀ, ਉਸ ਵਕਤ ਕਿਸਾਨਾਂ ਦੀਆਂ ਕਾਫੀ ਟਰਾਲੀਆਂ ਤੇ ਸਮਾਨ ਚੋਰੀ ਹੋਇਆ ਸੀ। ਉਸ ਤੋਂ ਬਾਅਦ ਨਾਭਾ ਦੇ ਇੱਕ ਕਾਰੋਬਾਰੀ, ਇੱਕ ਕਬਾੜੀਏ ਦਾ ਕੰਮ ਕਰਦੇ ਦੱਸੇ ਜਾਂਦੇ ਵਿਅਕਤੀ ਦੇ ਉੱਪਰ ਦੋਸ਼ ਲੱਗੇ ਕਿ ਕੁਝ ਟਰਾਲੀਆਂ ਦਾ ਸਮਾਨ ਉਹਦੇ ਕੋਲੋਂ ਮਿਲਿਆ, ਉਹਦੇ ਤੇ ਪਰਚਾ ਵੀ ਦਰਜ ਹੋਇਆ, ਉਹਦਾ ਨਾਂ ਪੰਕਜ ਪੱਪੂ। ਤੇ ਹੁਣ ਉਸ ਪੰਕਜ ਪੱਪੂ ਨੇ ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਤੇ ਅੱਜ ਖਬਰ ਇਹ ਵੀ ਆ ਰਹੀ ਹੈ ਕਿ ਉਸ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਨੇ ਉਹਨੂੰ ਮੁਅੱਤਲ ਕਰ ਦਿੱਤਾ। ਦੇਖੋ, ਹੁਣ ਅਜੇ ਇੱਕ ਦਿਨ ਪਹਿਲਾਂ ਜਿਹੜੇ ਈਓ ਨੇ ਨਾਭਾ ਦੇ, ਉਹਨਾਂ ਦੀ ਕੋਠੀ ਦੇ ਵਿੱਚੋਂ ਕਿਸਾਨਾਂ ਦੀਆਂ ਟਰਾਲੀਆਂ ਦਾ ਸਮਾਨ ਬਰਾਮਦ ਹੋਇਆ। ਉਸ ਤੋਂ ਬਾਅਦ ਇਹ ਮਾਮਲਾ ਹੋਰ ਭਖਿਆ। ਉਸ ਤੋਂ ਬਾਅਦ ਯਕਦਮ ਨਾਲੇ ਤਾਂ ਪੰਕਜ ਪੱਪੂ ਨੇ ਅਸਤੀਫਾ ਦਿੱਤਾ, ਨਾਲੇ ਉਹ ਇਹ ਕਹਿ ਰਿਹਾ ਬਈ ਕਿਸਾਨ ਮੈਨੂੰ ਜਿੱਥੇ ਮਰਜ਼ੀ ਸੱਦਣ, ਮੈਂ ਮਾਫੀ ਮੰਗਣ ਲਈ ਤਿਆਰ ਹਾਂ। ਉਹ ਮੇਰੇ ਚਾਹੇ ਜੁੱਤੀਆਂ ਮਾਰਨ, ਪਰ ਮੇਰੀ ਗੱਲ ਸੁਣਨ, ਮੈਂ ਗੱਲ ਕਰਨੀ ਚਾਹਣਾ। ਤੇ ਉਹ ਇਹ ਵੀ ਕਹਿ ਰਿਹਾ ਕਿ ਮੇਰੇ ਤੇ ਦੋਸ਼ ਝੂਠੇ ਨੇ, ਮੈਂ ਤਾਂ ਇਹ ਕੰਮ ਕੀਤਾ ਨਹੀਂ। ਪਰ ਉਹ ਮਾਫੀ ਮੰਗਣ ਤੇ ਜੁੱਤੀਆਂ ਮਾਰਨ ਦੀ ਗੱਲ ਵੀ ਕਰ ਰਿਹਾ। ਉਹ ਕਹਿੰਦਾ ਮੈਂ ਗੱਲ ਸੁਣਾਉਣ ਲਈ ਇੰਨਾ ਕੁਝ ਕਰ ਸਕਣਾ, ਮੇਰੀ ਗੱਲ ਹੀ ਨਹੀਂ ਸੁਣੀ ਜਾ ਰਹੀ। ਤੁਹਾਨੂੰ ਕੀ ਲੱਗਦਾ ਕਿ ਪੰਕਜ ਪੱਪੂ ਠੀਕ ਕਹਿ ਰਹੇ ਨੇ ਕਿ ਗਲਤ ਕਹਿ ਰਹੇ ਨੇ? ਦੇਖੋ, ਮੈਂ ਇੱਕ ਗੱਲ ਇੱਥੇ ਕਹੂੰਗਾ, ਕਿਸਾਨਾਂ ਦਾ ਸਮਾਨ ਤਾਂ ਚੋਰੀ ਹੋਇਆ, ਟਰਾਲੀਆਂ ਤੇ ਹੋਰ ਵੱਡਾ ਸਮਾਨ ਚੋਰੀ। ਪਹਿਲੀ ਗੱਲ ਤਾਂ ਐਵੇਂ ਦਿੱਲੀ ਅੰਦੋਲਨ ਵੇਲੇ ਕਿਸੇ ਨੇ ਇਹ ਇਲਜ਼ਾਮ ਕਿਉਂ ਨਹੀਂ ਲਾਇਆ ਵੀ ਸਾਡਾ ਸਮਾਨ ਚੋਰੀ ਹੋ ਗਿਆ? ਨਹੀਂ ਲਾਇਆ, ਇੱਥੇ ਲਾਇਆ। ਉਸ ਤੋਂ ਬਾਅਦ ਕਿੰਨਾ ਸਮਾਨ ਮਿਲਿਆ, ਇਵਨ ਕਿ ਕਈ ਪੁਲਿਸ ਮੁਲਾਜ਼ਮਾਂ ਕੋਲੋਂ ਵੀ ਟਰਾਲੀਆਂ ਬਰਾਮਦ ਹੋਣ ਦੇ ਦੋਸ਼ ਲੱਗੇ। ਇੱਥੋਂ ਤੱਕ ਕਿ ਹੁਣ ਇੱਕ ਅਫਸਰ ਦੇ ਕੋਠੀ ਦੇ ਵਿੱਚੋਂ ਕਿਸਾਨਾਂ ਦੀਆਂ ਟਰਾਲੀਆਂ ਦਾ ਦੱਬਿਆ, ਮਿੱਟੀ ਥੱਲੇ ਦੱਬਿਆ ਸਮਾਨ ਬਰਾਮਦ ਹੋਇਆ, ਤਾਂ ਫਿਰ ਆਪਣੇ ਆਪ ਦੇ ਵਿੱਚ ਮਾਮਲਾ ਬਹੁਤ ਵੱਡਾ, ਗੰਭੀਰ, ਚਿੰਤਾਜਨਕ।
70-75 ਸਾਲਾਂ 'ਚ ਸ਼ਾਇਦ ਤੁਸੀਂ ਪਹਿਲੀ ਵਾਰ ਸੁਣਿਆ ਹੋਣਾ। ਧਰਨੇ ਪਹਿਲਾਂ ਵੀ ਲੱਗਦੇ ਰਹੇ, ਪ੍ਰਦਰਸ਼ਨ ਹੁੰਦੇ ਰਹੇ, ਕਿਸਾਨ ਆਪਣੇ ਵਹੀਕਲਾਂ ਤੇ ਆਉਂਦੇ ਰਹੇ, ਪਰ ਕਦੇ ਨਹੀਂ ਸੁਣਿਆ ਹੋਣਾ ਕਿ ਧਰਨਾ ਧੱਕੇ ਨਾਲ ਚੁਕਾਇਆ ਤੇ ਫਿਰ ਕਿਸਾਨਾਂ ਦਾ ਉਥੋਂ ਟਰਾਲੀਆਂ ਤੇ ਟਰੈਕਟਰ ਤੇ ਫਰਿੱਜਾਂ ਤੇ ਹੋਰ ਸਾਰਾ ਸਮਾਨ ਚੱਕ ਕੇ ਤੇ ਅਫਸਰਾਂ ਦੀਆਂ ਕੋਠੀਆਂ 'ਚ ਦੱਬਿਆ ਪਿਆ ਮਿਲਿਆ ਹੋਵੇ। ਇਹ ਪਹਿਲਾਂ ਕਦੇ ਵੀ ਨਹੀਂ ਹੋਇਆ। ਇਹ ਪਹਿਲੀ ਵਾਰ ਸੀਨ ਪੰਜਾਬ ਦੇ ਔਰ ਦੇਸ਼ ਦੇ ਲੋਕਾਂ ਨੇ ਵੇਖਿਆ। ਅਗਲੀ ਵੱਡੀ ਖਬਰ ਹੈ, ਪੰਜਾਬ ਸਰਕਾਰ ਨੇ ਇੱਕ ਚੇਅਰਮੈਨ ਲਾਇਆ ਤੇ ਚੇਅਰਮੈਨ ਦਿੱਲੀ ਤੋਂ ਲਾਇਆ। ਵੱਡਾ ਰੌਲਾ ਪਿਆ, ਕਿਉਂਕਿ ਸਵਾਲ ਇਹ ਉਠਾਏ ਜਾ ਰਹੇ ਨੇ ਕਿ ਕਾਨੂੰਨ ਤੇ ਸੰਵਿਧਾਨਕ ਨਿਯਮਾਂ ਤੇ ਰਵਾਇਤਾਂ ਦੀਆਂ ਧੱਜੀਆਂ ਉਡਾ ਕੇ ਚੇਅਰਮੈਨ ਦਿੱਲੀ ਤੋਂ ਲਾਇਆ ਗਿਆ। ਲਾਇਆ ਕਿਹਨੂੰ ਹੈ ਤੇ ਲਾਇਆ ਕਾਹਦਾ ਹੈ? ਪੰਜਾਬ ਰਾਜ ਮਨੁੱਖੀ ਅਧਿਕਾਰ ਕਮਿਸ਼ਨ, ਹਿਊਮਨ ਰਾਈਟ ਕਮਿਸ਼ਨ ਦਾ ਚੇਅਰਮੈਨ ਲਾਇਆ ਗਿਆ। ਲਾਇਆ ਗਿਆ ਜਤਿੰਦਰ ਸਿੰਘ ਨੂੰ। ਤੇ ਜਤਿੰਦਰ ਸਿੰਘ ਸ਼ੰਟੀ ਕੌਣ ਹੈ? ਬੜਾ ਮਸ਼ਹੂਰ ਵਿਅਕਤੀ ਰਿਹਾ, ਕਈ ਕੰਮ ਉਹਨੇ ਪਹਿਲਾਂ ਕੀਤੇ ਜਿਹੜੇ ਚਰਚਾ 'ਚ ਰਹੇ ਆ। ਇਸ ਟਾਈਮ ਉਹ ਦਿੱਲੀ ਰਹਿੰਦਾ ਦੱਸਿਆ ਜਾਂਦਾ ਤੇ ਉਸ ਸ਼ੰਟੀ ਨੂੰ ਹੁਣ ਆਮ ਆਦਮੀ ਪਾਰਟੀ ਜੁਆਇਨ ਕਰਨ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਪੰਜਾਬ ਰਾਜ ਮਨੁੱਖੀ ਅਧਿਕਾਰ ਕਮਿਸ਼ਨ ਦਾ ਚੇਅਰਮੈਨ ਲਾਇਆ। ਜਦੋਂ ਕਿ ਚਰਚਾ ਇਹ ਆ ਰਹੀ ਹੈ ਕਿ ਚੇਅਰਮੈਨ ਮਨੁੱਖੀ ਅਧਿਕਾਰ ਕਮਿਸ਼ਨ ਦਾ ਸਿਰਫ ਰਿਟਾਇਰਡ ਜੱਜ ਨੂੰ ਲਾਇਆ ਜਾ ਸਕਦਾ ਹੈ, ਹੋਰ ਕਿਸੇ ਨੂੰ ਲਾਇਆ ਹੀ ਨਹੀਂ ਜਾ ਸਕਦਾ। ਜੇਕਰ ਨੈਸ਼ਨਲ ਜਿਹੜਾ ਮਨੁੱਖੀ ਅਧਿਕਾਰ ਕਮਿਸ਼ਨ ਹੈ ਇੰਡੀਆ ਦਾ, ਜੇ ਉਹਦਾ ਲਾਉਣਾ ਤਾਂ ਸੁਪਰੀਮ ਕੋਰਟ ਦਾ ਰਿਟਾਇਰਡ ਜੱਜ ਲਾਇਆ ਜਾਂਦਾ ਹੈ, ਤੇ ਜੇ ਕਿਸੇ ਸੂਬੇ ਦਾ ਲਾਉਣਾ ਤਾਂ ਸੈਸ਼ਨ ਕੋਰਟ ਦੇ ਰਿਟਾਇਰਡ ਜੱਜ ਤੋਂ ਲੈ ਕੇ ਤੇ ਹਾਈ ਕੋਰਟ ਦੇ ਕਿਸੇ ਰਿਟਾਇਰਡ ਜੱਜ ਤੱਕ ਨੂੰ ਕਮਿਸ਼ਨ ਦਾ ਚੇਅਰਮੈਨ ਲਾਇਆ ਜਾਂਦਾ ਰਿਹਾ। ਤੇ ਇਹ ਦੱਸਿਆ ਜਾ ਰਿਹਾ ਵੀ ਇਹ ਸਾਰੇ ਰਵਾਇਤਾਂ ਨੂੰ ਪਾਸੇ ਛੱਡ ਕੇ ਤੇ ਇਹ ਚੇਅਰਮੈਨ ਸ਼ੰਟੀ ਨੂੰ ਲਾਇਆ ਗਿਆ। ਪਹਿਲਾਂ ਵੀ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਨੇ ਕਈ ਸਾਰੇ ਮਹਿਕਮਿਆਂ ਦੇ ਪੰਜਾਬ ਦੇ ਮੁਖੀ ਚੇਅਰਮੈਨ ਇਸ ਤਰ੍ਹਾਂ ਦਿੱਲੀ ਤੋਂ ਲਾਏ ਨੇ, ਉਹਨਾਂ ਦਾ ਵੀ ਰੌਲਾ ਪੈਂਦਾ ਰਿਹਾ। ਰੌਲਾ ਬਾਹਰੋਂ ਤਾਂ ਪੈਣਾ ਹੀ ਆ, ਆਮ ਆਦਮੀ ਪਾਰਟੀ ਦੇ ਅੰਦਰ ਵੀ ਸਵਾਲ ਉੱਠਦੇ ਨੇ, ਕਿਉਂਕਿ ਆਮ ਆਦਮੀ ਪਾਰਟੀ 'ਚ ਹਜ਼ਾਰਾਂ ਲੋਕ ਦੂਜੀਆਂ ਪਾਰਟੀਆਂ ਛੱਡ ਕੇ ਆਏ ਔਰ ਹਜ਼ਾਰਾਂ ਲੋਕ ਇਸ ਤਰ੍ਹਾਂ ਜੁੜੇ, ਜਿਵੇਂ ਪ੍ਰਚਾਰ ਕੀਤਾ ਸੀ ਵੀ ਇੱਥੇ ਬੰਦੇ ਦਾ ਰੁਤਬਾ ਵੇਖ ਕੇ ਉਹਨੂੰ ਅਹੁਦਾ ਨਹੀਂ ਦਿੱਤਾ ਜਾਂਦਾ, ਕੰਮ ਵੇਖ ਕੇ ਦਿੱਤਾ ਜਾਂਦਾ। ਤਾਂ ਬਹੁਤ ਸਾਰੇ ਆਮ ਆਦਮੀ ਪਾਰਟੀ ਦੇ ਹੀ ਆਗੂ ਨੇ ਜਿਨ੍ਹਾਂ ਨੇ ਇਹ ਦੋਸ਼ ਲਾਏ ਬਈ ਅਸੀਂ ਲੰਬੇ ਟਾਈਮ ਤੋਂ ਆਮ ਆਦਮੀ ਪਾਰਟੀ 'ਚ ਲੰਬਾ ਕੰਮ ਕੀਤਾ, ਬਹੁਤ ਕੰਮ ਕੀਤਾ, ਜੁੱਤੀਆਂ ਘਸਾ ਲੀਆਂ, ਗੋਡੇ ਘਸਾ ਲਏ, ਪਰ ਜਦੋਂ ਵੀ ਕੋਈ ਵੱਡੀ ਜ਼ਿੰਮੇਵਾਰੀ ਦੇਣ ਜਾਂ ਅਹੁਦਾ ਦੇਣ ਦੀ ਗੱਲ ਆਉਂਦੀ ਹੈ, ਉਦੋਂ ਸਾਨੂੰ ਪੁੱਛਿਆ ਨਹੀਂ ਜਾਂਦਾ। ਇਹ ਰੌਲਾ ਵੱਖ-ਵੱਖ ਕਮਿਸ਼ਨਾਂ ਦੇ ਚੇਅਰਮੈਨ ਦੇ ਮਾਮਲੇ ਤੇ ਵੀ, ਔਰ ਇਹ ਰੌਲਾ ਜਦੋਂ ਟਿਕਟਾਂ ਦਿੱਤੀਆਂ ਜਾਂਦੀਆਂ ਉਦੋਂ ਵੀ ਪੈਂਦਾ।
ਹੁਣ ਆ ਤਰਨਤਾਰਨ ਜਿਮਣੀ ਚੋਣ ਹੋਈ ਹੈ, ਇਹਦੇ 'ਚ ਵੀ ਆਮ ਆਦਮੀ ਪਾਰਟੀ ਦੇ ਇੱਕ ਆਗੂ ਨੇ ਬਗਾਵਤ ਕੀਤੀ ਸੀ ਔਰ ਉਹ ਵੱਖਰੇ ਤੌਰ ਤੇ ਵੀ ਕਾਗਜ਼ ਉਸਨੇ ਭਰੇ ਤੇ ਖੜਾ ਹੋਇਆ। ਦੂਜੇ ਪਾਸੇ ਪਹਿਲਾਂ ਚਾਰ ਜਿਮਣੀ ਚੋਣਾਂ ਹੋਈਆਂ ਸੀ, ਗਿੱਦੜਬਾਹਾ, ਬਰਨਾਲਾ, ਡੇਰਾ ਬਾਬਾ ਨਾਨਕ। ਉਦੋਂ ਵੀ ਪਾਰਟੀ ਦੇ ਵਿੱਚ ਇਸ ਕਰਕੇ ਬਗਾਵਤਾਂ ਹੋਈਆਂ, ਬਰਨਾਲੇ ਵੀ ਹੋਈ, ਗੁਰਦੀਪ ਬਾਠ ਹੋਰਾਂ ਨੇ ਕੀਤੀ, ਔਰ ਇੱਧਰ ਗਿੱਦੜਬਾਹੇ ਜਿਹੜੇ ਐਡਵੋਕੇਟ ਸੀ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਵੀ ਕੀਤੀ। ਉਹਨਾਂ ਨੇ ਪਾਰਟੀਆਂ ਵੀ ਛੱਡੀਆਂ ਇਸੇ ਮੁੱਦੇ ਤੇ ਵੀ ਸਾਨੂੰ ਪੁੱਛਿਆ ਨਹੀਂ ਜਾਂਦਾ, ਕੈਂਡੀਡੇਟ ਬਾਹਰੋਂ ਲੈ ਕੇ ਉਹਨੂੰ ਖੜਾ ਕਰ ਦਿੱਤਾ ਜਾਂਦਾ ਹੈ। ਗਿੱਦੜਬਾਹਾ ਤੁਹਾਨੂੰ ਯਾਦ ਹੋਣਾ, ਜਿਹੜੇ ਅਕਾਲੀ ਦਲ ਦੇ ਬੜੇ ਮਸ਼ਹੂਰ ਆਗੂ ਸੀਗੇ ਨਿਊ ਦੀਪ ਬੱਸ ਵਾਲੇ ਡਿੰਪੀ ਢਿੱਲੋਂ, ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਅਕਾਲੀ ਦਲ ਚੋਂ ਲਿਆ ਤੇ ਉਹਨਾਂ ਨੂੰ ਗਿੱਦੜਬਾਹਾ 'ਚ ਟਿਕਟ ਦੇ ਕੇ ਖੜੇ ਕਰਤਾ। ਤੇ ਫਿਰ ਜਿਹੜੇ ਉੱਥੇ ਲੰਬੇ ਟਾਈਮ ਤੋਂ ਕੰਮ ਕਰ ਰਹੇ ਸਥਾਨਕ ਆਗੂ ਸੀ, ਉਹਨਾਂ ਨੇ ਰੌਲਾ ਪਾਇਆ, ਉਹਨਾਂ ਨੇ ਕਿਹਾ ਵੀ ਅਸੀਂ ਇਹ ਗਲਤ ਕੀਤਾ ਜਾ ਰਿਹਾ। ਗੁਰਦੀਪ ਬਾਠ, ਉਹਨੇ ਆਜ਼ਾਦ ਚੋਣ ਲੜੀ ਬਰਨਾਲੇ ਤੋਂ। ਗੁਰਦੀਪ ਬਾਠ ਜ਼ਿਲ੍ਹਾ ਆਗੂ ਸੀ ਆਮ ਆਦਮੀ ਪਾਰਟੀ ਦਾ, ਪਾਰਟੀ ਛੱਡ ਕੇ ਉਹਨੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੇ ਖਿਲਾਫ ਚੋਣ ਲੜੀ। ਜਿੰਨੀ ਕੁ ਵੋਟ ਉਹ ਲੈ ਗਿਆ, ਓਨੀ ਕੁ ਵੋਟ ਨਾਲ ਆਮ ਆਦਮੀ ਪਾਰਟੀ ਦਾ ਉਮੀਦਵਾਰ ਹਾਰ ਗਿਆ ਤੇ ਕਾਂਗਰਸ ਦਾ ਜਿੱਤ ਗਿਆ ਸੀਗਾ। ਤਾਂ ਹੁਣ ਆਮ ਆਦਮੀ ਪਾਰਟੀ ਦੇ ਉੱਪਰ ਪਹਿਲਾਂ ਜਦੋਂ ਇਹ ਸਵਾਲ ਉੱਠਦੇ ਰਹੇ ਵੀ ਪੰਜਾਬ ਦੇ ਵਿੱਚ ਜਿਹੜੇ ਰਾਜ ਸਭਾ ਮੈਂਬਰ ਬਣਾਏ ਜਾਂਦੇ ਨੇ, ਉਹਨਾਂ ਦੇ ਵਿੱਚੋਂ ਵੀ ਕਿੰਨੇ ਜਿਹੜੇ ਨੇ ਉਹ ਪੰਜਾਬ ਨੂੰ ਛੱਡ ਕੇ ਦੂਜੇ, ਜਿਵੇਂ ਰਾਘਵ ਚੱਢਾ ਹੋ ਗਿਆ, ਜਿਵੇਂ ਸੰਦੀਪ ਪਾਠਕ ਹੋ ਗਿਆ, ਜਾਂ ਜਿਵੇਂ ਕਈ ਹੋਰ ਬਣਾਏ ਗਏ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਉੱਪਰ ਸਵਾਲ ਇਹ ਵੀ ਉੱਠੇ ਵੀ ਆਮ ਆਦਮੀ ਪਾਰਟੀ ਪਿਛਲੇ ਟਾਈਮ ਤੋਂ ਬੰਦੇ ਦੀ ਜੇਬ ਵੇਖ ਕੇ ਉਹਨੂੰ ਟਿਕਟ ਦਿੰਦੀ ਹੈ। ਜਿਵੇਂ ਸੰਜੀਵ ਅਰੋੜਾ ਨੂੰ ਆਮ ਆਦਮੀ ਪਾਰਟੀ ਨੇ ਪਾਰਟੀ 'ਚ ਸ਼ਾਮਲ ਕੀਤਾ, ਫੇਰ ਲੁਧਿਆਣੇ ਤੋਂ ਟਿਕਟ ਦਿੱਤੀ, ਫੇਰ ਜਿਤਾ ਕੇ ਉਹਨੂੰ ਮੰਤਰੀ ਬਣਾਇਆ। ਜਿਹੜੇ ਉਸ ਤੋਂ ਪਹਿਲਾਂ ਦੇ ਆਮ ਆਦਮੀ ਪਾਰਟੀ 'ਚ ਕੰਮ ਕਰ ਰਹੇ ਬਹੁਤ ਸਾਰੇ ਐਮਐਲਏ ਨੇ, ਜਿਹੜੇ ਦੂਜੀ ਦੂਜੀ ਵਾਰ ਐਮਐਲਏ ਜਿੱਤੇ, ਉਹ ਅੰਦਰੋਂ ਅੰਦਰੀ ਦੁਖੀ ਨੇ ਵੀ ਯਾਰ ਅਸੀਂ ਸੀਨੀਅਰ ਆ, ਅਸੀਂ ਪਾਰਟੀ ਲਈ ਵੱਧ ਕੰਮ ਕੀਤਾ, ਅਸੀਂ ਤਾਂ ਉਸ ਟਾਈਮ ਐਮਐਲਏ ਰਹੇ ਆ ਜਦੋਂ ਸਰਕਾਰਾਂ ਦੂਜੀਆਂ ਸੀ ਤੇ ਅਸੀਂ ਆਮ ਆਦਮੀ ਪਾਰਟੀ ਵੱਲੋਂ ਜਿੱਤੇ ਹੋਏ ਸੀ, ਤਜਰਬਾ ਵੀ ਸਾਡੇ ਕੋਲ ਜ਼ਿਆਦਾ, ਪਰ ਇਹਦੇ ਬਾਵਜੂਦ ਸਾਨੂੰ ਕੋਈ ਮੰਤਰਾਲਾ ਨਹੀਂ ਦਿੱਤਾ ਗਿਆ, ਸਾਨੂੰ ਕਿਸੇ ਅਹੁਦੇ ਤੇ ਨਹੀਂ ਲਾਇਆ ਗਿਆ। ਇਕੱਲੇ ਐਮਐਲਏ ਤੇ ਜਿਹੜੇ ਨਵੇਂ ਆਉਂਦੇ ਨੇ ਉਧਰੋਂ ਟਪੂਸੀ ਮਾਰ ਕੇ ਉਧਰੋਂ, ਤੇ ਉਹਨਾਂ ਨੂੰ ਵੱਡੇ ਅਹੁਦੇ ਦੇ ਕੇ ਮੰਤਰੀ ਬਣਾ ਦਿੱਤਾ ਜਾਂਦਾ। ਇਹ ਆਮ ਆਦਮੀ ਪਾਰਟੀ ਦੇ ਅੰਦਰ ਵੀ ਕਿਤੇ ਨਾ ਕਿਤੇ ਇਹ ਕਸ਼ਮਕਸ਼, ਇਹ ਰੋਸੇ, ਇਹ ਗਿਲੇ ਸ਼ਿਕਵੇ, ਇਹ ਮੁੱਦੇ ਹੋਣਗੇ। ਹੁਣ ਪ੍ਰੋਫੈਸਰ ਬਜਿੰਦਰ ਕੌਰ ਹੈ ਤਲਵੰਡੀ ਸਾਬੋ ਵਾਲੇ, ਉਹਨਾਂ ਬਾਰੇ ਵੀ ਕਈ ਵਾਰ ਚਰਚਾ ਆਉਂਦੀ ਹੈ ਵੀ ਉਹ ਅੰਦਰੇ ਅੰਦਰ ਬਹੁਤ ਨਾਰਾਜ਼ ਨੇ, ਕਿਉਂਕਿ ਉਹ ਦੂਜੀ ਵਾਰ ਐਮਐਲਏ ਆਮ ਆਦਮੀ ਪਾਰਟੀ ਦੇ ਪੰਜਾਬ 'ਚ।
ਇਹਦੇ ਨਾਲ ਹੀ ਮਨਜੀਤ ਸਿੰਘ ਬਿਲਾਸਪੁਰੀ ਜਿਹੜੇ ਨਿਹਾਲ ਸਿੰਘ ਵਾਲਾ ਤੋਂ, ਉਹ ਵੀ ਦੂਜੀ ਵਾਰ ਆ। ਕਿੰਨੇ ਸਾਰੇ ਐਮਐਲਏ ਆਮ ਆਦਮੀ ਪਾਰਟੀ ਦੇ ਆ ਇਸ ਟਾਈਮ ਸਰਕਾਰ ਦੇ ਵਿੱਚ ਜਿਹੜੇ ਪਹਿਲੀ ਵਾਰ ਨਹੀਂ, ਦੂਜੀ ਵਾਰ ਐਮਐਲਏ ਬਣੇ ਨੇ। ਫਿਰ ਉਹਨਾਂ 'ਚ ਅਸੰਤੁਸ਼ਟਤਾ ਹੋਊਗੀ। ਦੇਖੋ, ਕਿਸੇ ਵੀ ਪਾਰਟੀ ਦੇ ਵਿੱਚ ਇੰਟਰਨਲ ਡੈਮੋਕ੍ਰੇਸੀ ਦਾ ਹੋਣਾ ਬਹੁਤ ਜ਼ਰੂਰੀ ਹੈ। ਜੇ ਅੰਦਰੂਨੀ ਲੋਕਤੰਤਰ ਨਹੀਂ ਤਾਂ ਫਿਰ ਉਹ ਪਾਰਟੀ ਵਧੀਆ ਤਰੀਕੇ ਨਾਲ ਕੰਮ ਕਰ ਹੀ ਨਹੀਂ ਸਕਦੀ। ਔਰ ਇੰਟਰਨਲ ਡੈਮੋਕ੍ਰੇਸੀ ਜਦ ਆਪਾਂ ਪਾਰਟੀਆਂ ਦੇ ਅੰਦਰ ਝਾਤੀ ਮਾਰਦੇ ਹਾਂ, ਕਿਸੇ ਵਿਰਲੀ ਪਾਰਟੀ 'ਚ ਹੀ ਹੋਊਗੀ, ਨਹੀਂ ਤਾਂ ਕੁਝ ਕੁ ਬੰਦਿਆਂ ਦੀ ਮੋਨੋਪੋਲੀ, ਡਿਕਟੇਟਰਸ਼ਿਪ ਚੱਲਦੀ ਆ। ਕਾਂਗਰਸ 'ਚ ਦੇਖ ਲਓ, ਕਾਂਗਰਸ ਦੇ ਵਿੱਚ ਜਿਹੜਾ ਗਾਂਧੀ ਪਰਿਵਾਰ ਆ, ਲੰਬੇ ਟਾਈਮ ਤੋਂ ਗਾਂਧੀ ਪਰਿਵਾਰ ਦੀ ਅਗਵਾਈ ਚੱਲੀ ਜਾਂਦੀ ਹੈ। ਪਹਿਲਾਂ ਇੰਦਰਾ ਗਾਂਧੀ, ਰਾਜੀਵ ਗਾਂਧੀ, ਸੰਜੇ ਗਾਂਧੀ, ਫਿਰ ਸੋਨੀਆ ਗਾਂਧੀ, ਫਿਰ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ, ਮਤਲਬ ਗਾਂਧੀ, ਗਾਂਧੀ, ਗਾਂਧੀ। ਮੁੱਖ ਅਗਵਾਈ ਉਸੇ ਪਰਿਵਾਰ ਦੀ ਹੈ। ਅਕਾਲੀ ਦਲ 'ਚ ਵੇਖ ਲਓ, ਅਕਾਲੀ ਦਲ ਟੁੱਟ ਗਿਆ, ਟੋਟੇ ਟੋਟੇ ਹੋ ਗਿਆ, ਇੰਨਾ ਰੌਲਾ ਪਿਆ, ਖੇਰੂ ਖੇਰੂ ਹੋ ਗਿਆ, ਅਕਾਲੀ ਦਲ ਦੇ ਪੱਲੇ ਕੁਝ ਨਹੀਂ ਰਹਿ ਗਿਆ, ਪਰ ਸੁਖਬੀਰ ਬਾਦਲ ਹੋਰਾਂ ਨੇ ਪਾਰਟੀ ਤੋਂ ਕਬਜ਼ਾ ਨਹੀਂ ਛੱਡਿਆ। ਦੋਸ਼ ਲੱਗੇ ਵੀ ਅਕਾਲੀ ਦਲ ਨੂੰ ਬਾਦਲ ਪਰਿਵਾਰ ਨੇ ਬਾਦਲ ਐਂਡ ਕੰਪਨੀ ਬਣਾਇਆ ਹੋਇਆ, ਇਹ ਕੋਈ ਲੋਕ ਪਾਰਟੀ ਨਹੀਂ ਰਹੀ। ਤੁਸੀਂ ਦੇਖੋ, ਰੌਲਾ ਪਿਆ, ਅਕਾਲੀ ਦਲ ਦੀ ਪ੍ਰਧਾਨ ਦੀ ਦੁਬਾਰਾ ਚੋਣ ਵੀ ਹੋਈ, ਪਰ ਫਿਰ ਪ੍ਰਧਾਨ ਸੁਖਬੀਰ ਬਾਦਲ ਨੂੰ। ਕਿੰਨਾ ਕੁਝ ਹੋਇਆ, ਬੀਬੀ ਜਗੀਰ ਕੌਰ ਹੋਰੀਂ ਅਲੱਗ ਹੋ ਗਏ, ਕਿੰਨੇ ਹੋਰ ਵੱਡੇ ਵੱਡੇ ਅਕਾਲੀ ਦਲ ਦੇ ਜਿਹੜੇ ਲੀਡਰ ਨੇ, ਸਰਜੀਤ ਸਿੰਘ ਰੱਖੜਾ ਮੰਤਰੀ ਰਹੇ ਅਕਾਲੀ ਦਲ 'ਚ, ਉਹ ਅਲੱਗ ਹੋ ਗਏ, ਸੁਖਦੇਵ ਸਿੰਘ ਢੀਂਡਸਾ ਅਲੱਗ ਹੋ ਗਏ, ਔਰ ਜਿਹੜੇ ਸਿਕੰਦਰ ਸਿੰਘ ਮਲੂਕਾ ਉਹ ਵੀ ਅਲੱਗ ਹੋ ਗਏ ਸੀਗੇ। ਬਹੁਤ ਸਾਰੇ ਵੱਡੇ ਆਗੂ ਆਮ ਆਦਮੀ ਪਾਰਟੀ, ਅਕਾਲੀ ਦਲ ਦੇ ਛੱਡ ਕੇ ਅਲੱਗ ਹੋ ਗਏ। ਮੁੱਦਾ ਪ੍ਰਧਾਨ ਬਦਲੋ। ਹੁਣ ਆਮ ਆਦਮੀ ਪਾਰਟੀ ਦੇ ਜਿਹੜੇ ਇੱਕ ਦੋ ਐਮਐਲਏ ਪੰਜਾਬ 'ਚ, ਉਹਨਾਂ 'ਚ ਇੱਕ ਮਨਪ੍ਰੀਤ ਇਆਲੀ ਸੀਗੇ। ਇਆਲੀ ਸਾਹਿਬ ਵੀ ਅਕਾਲੀ ਦਲ ਤੋਂ ਛੱਡ ਕੇ ਅਲੱਗ ਹੋਏ। ਕਾਰਨ ਇਹੀ ਕਾਰਨ ਵੀ ਸਾਨੂੰ ਠੀਕ ਨਹੀਂ ਲੱਗਦਾ ਜੋ ਅੰਦਰ ਚੱਲ ਰਿਹਾ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਦੇ ਵਿੱਚ ਵੀ ਇੰਟਰਨਲ ਡੈਮੋਕ੍ਰੇਸੀ, ਅੰਦਰੂਨੀ ਲੋਕਤੰਤਰ ਦੀ ਘਾਟ ਨਜ਼ਰ ਆਉਂਦੀ ਹੈ। ਕੇਜਰੀਵਾਲ ਜੇਲ੍ਹ 'ਚ ਰਹਿ ਕੇ ਵੀ ਕੇਜਰੀਵਾਲ ਦੀ ਹੀ ਚੱਲਦੀ ਸੀ, ਬਾਹਰ ਆ ਕੇ ਵੀ। ਔਰ ਕੀ ਕੇਜਰੀਵਾਲ ਸਾਹਿਬ ਨੂੰ ਕਿਸੇ ਹੋਰ ਤੇ ਬਹੁਤਾ ਭਰੋਸਾ ਨਹੀਂ? ਜੇ ਪਾਰਟੀ ਲੋਕਾਂ ਦੀ ਹੈ, ਜੇ ਪਾਰਟੀ ਜਨਤਾ ਦੀ ਹੈ, ਤਾਂ ਫਿਰ ਇੱਕ ਹੀ ਬੰਦਾ ਉਹਦੇ ਉੱਪਰ ਕਬਜ਼ਾ ਕਿਉਂ? ਕੇਜਰੀਵਾਲ ਹੀ ਇੰਨੇ ਸਾਲਾਂ ਤੋਂ ਪਾਰਟੀ ਦਾ ਮੁਖੀ ਤੇ ਕਨਵੀਨਰ ਕੇਜਰੀਵਾਲ ਹੀ ਕਿਉਂ? ਕੀ ਪਾਰਟੀ 'ਚ ਹੋਰ ਕੋਈ ਵੀ ਬੰਦਾ ਕੇਜਰੀਵਾਲ ਜਿੰਨਾ ਸਿਆਣਾ ਨਹੀਂਗਾ?
ਦੇਖੋ, ਅਸਲੀਅਤ ਇਹ ਆ, ਕੋਈ ਮੰਨੇ ਜਾਂ ਨਾ ਮੰਨੇ, ਜਿਹੜਾ ਬੰਦਾ ਪਾਰਟੀ ਬਣਾਉਂਦਾ ਹੈ ਉਹ ਇਹ ਸਮਝ ਲੈਂਦਾ ਵੀ ਇਹ ਪਾਰਟੀ ਮੈਂ ਬਣਾਈ ਆ, ਇਹ ਮੇਰੀ ਜਾਇਦਾਦ ਆ। ਜਾਂ ਜਿਨ੍ਹਾਂ ਦੇ ਹੱਥਾਂ 'ਚ ਪਾਰਟੀ ਚੱਲ ਜੇ ਵਾਹਵਾ ਟਾਈਮ, ਉਹ ਵੀ ਐਵੇਂ ਸਮਝਣ ਲੱਗ ਜਾਂਦੇ ਨੇ। ਤਾਂ ਇਹਨੂੰ ਕਹਿੰਦੇ ਆ ਅੰਦਰੂਨੀ ਲੋਕਤੰਤਰ ਦੀ ਵੱਡੀ ਘਾਟ। ਭਾਜਪਾ ਦੇ ਵਿੱਚ ਤੁਸੀਂ ਦੇਖ ਲਓ, ਕੇਂਦਰ 'ਚ ਮੋਦੀ ਸ਼ਾਹ ਦੀ ਮੋਨੋਪੋਲੀ ਮੰਨੀ ਜਾਂਦੀ ਹੈ, ਮੋਦੀ ਸ਼ਾਹ ਦੀ ਚੱਲਦੀ ਹੈ, ਮੰਨਿਆ ਜਾਂਦਾ ਹੈ। ਬਹੁਤ ਸਾਰੇ ਆਗੂ ਜਿਹੜੇ ਨੇ, ਗਡਕਰੀ ਵਰਗੇ, ਹੋਰ ਕਿੰਨੇ ਸਾਰੇ, ਜਿਨ੍ਹਾਂ ਬਾਰੇ ਇਹ ਚਰਚਾ ਆਉਂਦੀ ਹੈ ਵੀ ਉਹ ਅੰਦਰੇ ਅੰਦਰ ਦੁਖੀ ਨੇ, ਸਤੇ ਹੋਏ ਨੇ ਵੀ ਯਾਰ ਸਾਰਿਆਂ ਦੀ ਪੁੱਛਗਿੱਛ ਬਰਾਬਰ ਹੋਣੀ ਚਾਹੀਦੀ ਹੈ। ਇਹ ਚਰਚਾ ਆਉਂਦੀ ਹੈ। ਹੁਣ ਆਮ ਆਦਮੀ ਪਾਰਟੀ ਦੇ ਵਿੱਚ ਇਹ ਜਿਹੜਾ ਦਿੱਲੀ ਤੋਂ ਚੇਅਰਮੈਨ ਲਾਏ ਗਏ ਆ ਜਤਿੰਦਰ ਸ਼ੰਟੀ ਸਾਹਿਬ, ਇਹਨਾਂ ਦੇ ਮੁੱਦੇ ਤੇ ਜਿਹੜਾ ਇਹ ਰੌਲਾ ਪਿਆ, ਵੇਖਣਾ ਇਹ ਆ ਕਿੱਥੋਂ ਤੱਕ ਜਾਂਦਾ ਹੈ। ਆਮ ਆਦਮੀ ਪਾਰਟੀ ਚੇਂਜ ਕਰਦੀ ਹੈ ਜਾਂ ਉਹਨਾਂ ਨੂੰ ਹੀ ਮਨੁੱਖੀ ਅਧਿਕਾਰ ਕਮਿਸ਼ਨ ਦਾ ਚੇਅਰਮੈਨ ਲਾਇਆ ਜਾਂਦਾ ਹੈ। ਕੀ ਇਹ ਰਵਾਇਤ ਹੀ ਸੀ ਕਿ ਕੋਈ ਕਾਨੂੰਨ ਹੈ ਵੀ ਮਨੁੱਖੀ ਅਧਿਕਾਰ ਕਮਿਸ਼ਨ ਦਾ ਚੇਅਰਮੈਨ ਰਿਟਾਇਰਡ ਜੱਜ ਨੂੰ ਲਾਉਣਾ? ਜੇ ਤਾਂ ਕਾਨੂੰਨ ਹੈ, ਫਿਰ ਤੇ ਆਮ ਆਦਮੀ ਪਾਰਟੀ ਫਸੂਗੀ, ਤੇ ਜੇ ਸਿਰਫ ਰਵਾਇਤ ਹੈ, ਰਵਾਇਤ ਜਿਵੇਂ ਕਈ ਰਵਾਇਤਾਂ ਕਾਨੂੰਨ ਵਾਂਗ ਬਣ ਜਾਂਦੀਆਂ ਨੇ, ਜਿਵੇਂ ਗਵਰਨਰ ਹੈ, ਉਹਦੇ ਬਾਰੇ ਕਾਨੂੰਨ ਨਹੀਂ, ਰਵਾਇਤ ਹੈ ਵੀ ਜਿਹੜੇ ਸੂਬੇ ਦਾ ਗਵਰਨਰ ਲਾਇਆ ਜਾਣਾ ਉਹ ਦੂਜੇ ਸੂਬੇ ਦਾ ਬੰਦਾ ਲਾਇਆ ਜਾਊਗਾ। ਇਹ ਰਵਾਇਤ ਹੈ, ਕਾਨੂੰਨ ਨਹੀਂ, ਪਰ ਕਾਨੂੰਨ ਵਾਂਗ ਬਣ ਗਿਆ। ਇਸੇ ਤਰ੍ਹਾਂ ਬਹੁਤ ਸਾਰੀਆਂ ਪਰੰਪਰਾਵਾਂ ਬਣ ਜਾਂਦੀਆਂ, ਰਵਾਇਤਾਂ ਬਣ ਜਾਂਦੀਆਂ, ਤੇ ਜੇ ਗੈਰ ਕਾਨੂੰਨੀ ਕੰਮ ਕੀਤਾ ਫਿਰ ਉਹ ਚੈਲੰਜ ਵੀ ਹੋਊਗਾ, ਵਿਰੋਧੀ ਚੈਲੰਜ ਵੀ ਕਰਨਗੇ, ਫਿਰ ਹਟਾਉਣਾ ਵੀ ਪੈ ਸਕਦਾ ਹੈ। ਤੁਸੀਂ ਇਹ ਸਭ ਕੁਝ ਬਾਰੇ ਕੀ ਸੋਚਦੇ ਹੋ? ਤੁਸੀਂ ਆਪਣਾ ਕੀਮਤੀ ਵਿਚਾਰ ਆਪਣਾ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।